ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਸਿਹਤ ਹੁਣ ਪਹਿਲਾਂ ਨਾਲ ਤੇ ਠੀਕ ਹੈ ਜੀ। ਮੇਰੇ ਵੱਲੋਂ ਅਰਦਾਸ ਹੈ, ਬੇਨਤੀ ਹੈ ਸੱਚਾ ਪਾਤਸ਼ਾਹ ਜੀ ਕਿ ਜਿੰਨੇ ਵੀ ਵਿਊਅਰ ਇਸ ਸਮੇਂ ਦੇਖ ਰਹੇ ਹੈ ਜੀ, ਸਭ ਨੂੰ ਤੰਦਰੁਸਤੀਆਂ ਬਖਸ਼ੀ, ਸਾਰੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਜਿਹੜੀਆਂ ਜਾਇਜ਼ ਜਾਇਜ਼ ਆ ਜ਼ਰੂਰ ਪੂਰੀਆਂ ਕਰਿਓ। ਤੇ ਕੱਲ੍ਹ ਬਲੌਗ ਬਣਾ ਕੇ ਪਾਇਆ ਸੀਗਾ ਬੁਖਾਰ ਵਾਲਾ, ਵੀ ਬੁਖਾਰ ਚੜ੍ਹਦਾ ਮੈਨੂੰ ਕਾਫੀ ਜ਼ਿਆਦਾ, ਇੰਜੈਕਸ਼ਨ ਇੰਜੁਕਸ਼ਨ ਜਿਹਾ ਲੱਗਿਆ ਕੱਲ੍ਹ ਫਿਰ ਮੇਰੇ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗਿਆ, ਕਈਆਂ ਦੇ ਫੋਨ ਆਏ, ਉਹਨਾਂ ਨੇ ਹਾਲ ਚਾਲ ਪੁੱਛਿਆ, ਉਹਨਾਂ ਦਾ ਵੀ ਧੰਨਵਾਦ। ਤੇ ਤੁਹਾਡੇ ਸਾਰਿਆਂ ਦੇ ਦੁਆਵਾਂ ਦੇ ਨਾਲ ਅੱਜ ਸਰੀਰ ਬਹੁਤ ਬੈਟਰ ਮਹਿਸੂਸ ਕਰਦਾ, ਗਲਾ ਹਾਲ ਬਹੁਤ ਜ਼ਿਆਦਾ ਖਰਾਬ ਹੈ। ਤੇ ਜਦੋਂ ਲੰਬਾ ਟਾਈਮ ਬੋਲਦੇ ਆ ਤਾਂ ਖਾਂਸੀ ਛਿੜਦੀ ਹੈ, ਜ਼ੋਰ ਲਾ ਕੇ ਨਹੀਂ ਬੋਲ ਹੁੰਦਾ। ਉਹ ਸਰੀਰ ਪੱਖੋਂ ਬਾਕੀ ਸਾਰੀ ਬਾਡੀ ਠੀਕ ਹੈ, ਇੱਕ ਬੈਕ ਸਾਈਡ ਚੈਸਟ ਦੇ ਨਾ ਜਦੋਂ ਮਾੜੀ ਜਿਹੀ ਖਾਂਸੀ ਆਉਂਦੀ ਹੈ ਦਰਦ ਹੁੰਦਾ, ਥੋੜ੍ਹਾ ਜਿਹਾ ਰਹਿ ਗਿਆ ਉਹ। ਤੇ ਉਹ ਇੱਕ ਖੁਰਾਕ ਮੇਰੇ ਕੋਲ ਬਚੀ ਪਈ ਹੈ ਜਿਹੜੀ, ਉਹਨੇ ਸ਼ਾਇਦ ਉਹ ਲੋਟ ਕਰ ਦੇਣਾ। ਡਾਕਟਰ ਮੈਨੂੰ ਕੱਲ੍ਹ ਕਹਿੰਦਾ ਸੀਗਾ ਵੀ ਤੈਨੂੰ ਚਾਰ ਖੁਰਾਕਾਂ ਦੇ ਦਿੱਤੀਆਂ ਜਿਹੜੀਆਂ, ਇਹਨਾਂ ਗੱਲੇ ਤਾਂ ਲੋਟ ਹੋ ਜਾਣਾ। ਤੇ ਬਾਕੀ ਤੁਹਾਡੀ ਸਾਰਿਆਂ ਦੀਆਂ ਦੁਆਵਾਂ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਜੋ ਕਿਸੇ ਦਾ ਮੈਂ ਪੁੱਤ ਵੀ ਲੱਗਦਾ ਹੋਊਗਾ, ਕਿਸੇ ਦਾ ਭਰਾ ਲੱਗਦਾ ਹੋਊਗਾ, ਹੈ ਨਾ, ਕਿਸੇ ਦਾ ਅੰਕਲ ਲੱਗਦਾ ਹੋਊਗਾ। ਕਈ ਜਣੇ ਐਕਣਾ ਕਰਕੇ ਮੈਨੂੰ ਸੰਬੋਧਿਤ ਕਰਦੇ ਨੇ। ਤੇ ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਖੇਤ ਦੇ ਵਿੱਚ ਪਹੁੰਚੇ ਹੋਏ ਆ ਜੀ ਆਪਣਾ ਬਰਸੀਨ ਵੱਢਣ ਵਾਸਤੇ। ਅੱਜ ਮੈਂ ਇੱਕ ਗੱਲ ਤੋਂ ਹੈਰਾਨ ਹੈ ਵੀ ਆਹ ਮੈਨੂੰ ਕਹਿੰਦਾ ਵੀ ਚੱਲ ਪਾਪਾ ਬਰਸੀਨ ਵੱਢ ਕੇ ਲਿਆਈਏ, ਵੀ ਡੈਡੀ ਨਾਲ ਗਏ ਹੋਏ ਆ ਅੱਜ ਉਧਰ ਮਣ ਮਾਜਰੇ ਵਾਲੀ ਸਾਈਡ ਨੂੰ। ਤੇ ਸਰੀਰ ਤਾਂ ਮੇਰਾ ਵੀ ਠੀਕ ਸੀ, ਮੈਂ ਵੀ ਚਲੋ ਸੋਚਦਾ ਹੀ ਸੀਗਾ ਘਰਾਂ ਕੱਖ ਪਾ ਕੇ ਉਹ 'ਚ ਰਲਾ ਤੇ, ਰਲਾਉਣ ਤੋਂ ਬਾਅਦ ਵਿੱਚ ਹੁਣ ਪਾਪਾ ਜੀ ਆ ਗਏ। ਪਾਪਾ ਜੀ ਨੇ ਮੈਂ ਕਿਹਾ ਮੈਂ ਅੰਦਰ ਬੰਨ੍ਹਣੀ ਆ, ਉਹ ਥੋੜ੍ਹੇ ਜਿਹੇ ਫਿਰ ਜਦੇ ਫਿਰ ਚੋਣੀਆਂ ਵੀ ਥੋੜ੍ਹੇ ਟਾਈਮ ਤੱਕ। ਤੇ ਹੁਣ ਹੈ ਮੈਂ ਮੈਨੂੰ ਤਾਂ ਦਿਖਦਾ ਹੀ ਆ ਵੀ ਹੌਲੀ ਹੌਲੀ ਜਿਹੜੇ ਇਹਦੇ ਲੱਛਣ ਹੈਗੇ ਆ, ਸਾਡੇ ਜਿਹੜਾ ਸਾਹਿਬਜ਼ਾਦਾ ਸਾਡੇ ਘਰਾਂ ਕਰਨਵੀਰ ਸਿੰਘ, ਵੀ ਇਹਦੇ ਲੱਛਣ ਬਾਈ ਆ ਖੇਤਾਂ ਖੂਤਾਂ ਵਾਲੇ ਹੀ ਆ। ਬਸ ਇਹਨੇ ਆਹੀ ਕੰਮ ਕਰਨਾ, ਪੜ੍ਹਾਈ ਪੜੂਈ ਵਾਲਾ ਤਾਂ ਬਸ ਇਹੋ ਜਿਹੇ ਹਾਲਾਤ ਆ। ਤੇ ਆ ਸਿੱਖਣ ਤਾਂ ਲੱਗਿਆ ਵਾ, ਪਰ ਜਿੰਨੇ ਕੱਖ ਉੱਪਰ ਆ ਉਨੇ ਧਰਤੀ ਪਰ ਛੱਡਦਾ ਜਾਈ ਜਾਂਦਾ। ਇਹ ਸਫਾਈ ਨਹੀਂ ਕਰੀ ਜਮਾਂ ਵੀ ਥੱਲੇ ਆ। ਇਹ ਕਿਆ ਕਰਦਾ ਜਾਂਦਾ ਤੂੰ?
ਹੌਲੀ ਹੌਲੀ ਸਿੱਖੂੰਗਾ ਆਪਾਂ।
ਦੇਖ, ਜਦ ਮੈਂ ਪਹਿਲਾਂ ਇੱਥੇ ਸਟਾਰਟਿੰਗ ਕਰੀ ਤੀ ਆਹ ਹੈਂ, ਮੈਂ ਕਿਹਾ ਮੈਂ ਬਲੌਗ ਸ਼ੁਰੂ ਕਰ ਲਵਾਂ, ਤੂੰ ਹੋਗਾ ਹੋਣਾ ਇੱਧਰ ਨੂੰ ਸ਼ੁਰੂ। ਫਿਰ ਹੁਣ ਬਸ ਮਤਲਬ ਕਹਿਣ ਦਾ ਭਾਵ ਸਰ ਗਿਆ ਬਸ ਹੁਣ, ਬਸ ਹੁਣ ਮਤਲਬ ਪੜ੍ਹਾਈ ਸਕੂਲ ਸਕਾਲ ਤੇ ਹਟਾ ਹੀ ਲੈਂਦੇ ਆ।
ਨਾ ਸਕੂਲ ਤੇ ਹਟੇ ਜਾ, ਛੱਡ ਪਰੇ।
ਪੜ੍ਹਨਾ ਵੀ ਹੈਗਾ ਏ।
ਕਿਆ?
ਤੇ ਕੰਮ ਵੀ ਕਰਨੇ ਆ।
ਕਿਆ ਕਿਆ?
ਪੜ੍ਹਨਾ ਵੀ ਹੈਗਾ ਏ, ਘਰ ਦੇ ਕੰਮ ਵੀ ਕਰਨੇ, ਕੱਖ ਵੀ ਵੱਢਣੇ ਆ।
ਹਾਂ, ਅੱਛਾ, ਹਾਂ,
ਹਜੇ ਤਾਂ ਪਾਪਾ ਨਿਆਣਾ ਹੈ ਮੈਂ। ਕਾਬਲ ਬਣ ਕੇ ਦਿਖਾਊਂਗਾ, ਦੇਖਿਓ।
ਕਿਆ ਬਣ ਕੇ ਦਿਖਾਊਂਗਾ? ਕਬਾੜ?
ਨਹੀਂ, ਕਾਬਲ।
ਕਾਹਦੇ ਕਾਬਲ?
ਕੱਖ ਵੱਢਣੇ।
ਅੱਛਾ, ਬਸ ਆਹੀ ਉਹ ਕਬਾੜੇ ਹੋਣਾ ਤੇਰਾ, ਮੈਨੂੰ ਸਭ ਪਤਾ। ਬਸ ਟਿਊਸ਼ਨ ਜਾਣ ਦਾ ਮਾਰਾ ਵੀ ਟਿਊਸ਼ਨ ਨਾ ਜਾਣਾ ਪੈ ਜੇ, ਮੈਨੂੰ ਕਹਿੰਦਾ ਚ- ਚੱਲ ਆਪਾਂ ਬਰਸੀਨ ਵੱਢ ਲਿਆਈਏ।
ਨਾ ਨਾ, ਜਾ ਕੇ ਆਇਆ ਤਾਂ ਮੈਂ ਘਰੇ ਹੈ ਨਹੀਂ।
ਕਿਆ ਇੰਨੀ ਛੇਤੀ ਕਿੱਥੇ ਮੁੜ ਆਇਆ ਫਿਰ ਟਿਊਸ਼ਨ ਤੇ?
ਹੈ ਨਹੀਂ, ਹੈ ਨਹੀਂ ਤਾਂ ਘਰੇ ਕੋਈ।
ਕੌਣ, ਕਿਹਦੇ ਘਰਾਂ?
ਭਾਬੀ ਜੀ ਦੇ ਘਰ ਹੈ ਨਹੀਂ ਕੋਈ।
ਭਾਬੀ ਜੀ ਦੇ ਘਰਾਂ ਕਿਹੜੀ ਭਾਬੀ? ਅੱਛਾ, ਟਿਊਸ਼ਨ ਵਾਲੀ ਮੈਮ ਕਿਹਾ ਕਰ।
ਮੈਂ ਅੱਛਾ।
ਉਹ ਤੇਰੀ ਭਾਬੀ ਲੱਗਦੀ ਐ। ਇਹ ਵੀ ਗੱਲ ਹੈਗੀ ਐ। ਚੱਲ ਇਹ ਵੀ ਗੱਲ ਠੀਕ ਹੈ ਵੀ ਉਹ ਹੈ ਨੀ ਘਰਾਂ, ਤਾਂ ਕਰਕੇ ਤੂੰ ਮੇਰੇ ਕੋਲ ਆ ਗਿਆ। ਦੇਖ ਕਿੱਥੇ ਤੇ ਪੜਦਾ, ਕਿਆ ਕਰਦਾ ਤੂੰ? ਜੜ ਕਿੱਥੇ ਉਹਦੀ, ਜੜ ਕਿੱਥੇ ਦੇਖ ਆ, ਤੂੰ ਪੈਰ ਕਿੱਥੇ ਰੱਖਿਆ ਵਾ ਤੈਂ?
ਆ ਗਏ।
ਇੱਥੇ ਤੇ ਵੱਢਣੇ ਚ ਵੱਢਣੀ ਆਹ ਚੀਜ਼, ਆਹ ਆਹ ਫੜ ਕੇ, ਆਹ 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 ਹੋਰ ਗਾਹਾਂ ਤੇ ਗਾਹਾਂ ਜਾਈ ਜਾਂਦਾ। ਸੁਥਰਾ ਕਰਦਾ ਜਾ ਜੇ ਕਰਨ ਨੂੰ ਸੁਥਰਾ। ਆ ਵੱਢ ਉਹ ਪ- ਆਹ ਦੇਖ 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 ਮਿੱਟੀ, ਦੇਖ ਮਿੱਟੀ, ਦੇਖ ਮਿੱਟੀ, ਇਹ ਡੰਗਰਾਂ ਨੇ ਖਾਣੀ ਹੈ। ਚੱਲ ਰੱਖ ਇੱਧਰ। ਹਾਂ, ਪਾ ਹੱਥ ਹੁਣ ਕਿੱਥੇ ਪਾਉਣਾ? ਜਿੱਥੇ ਸਾਫ ਫੇਰ ਦੇਖ।
ਇੱਥੇ ਦੇਖੋ,
ਹਾਂ, ਦਾਤੀ ਤਾਂ ਇੱਥੇ ਪਾ ਜਿੱਥੇ ਤੇ ਪਹਿਲਾਂ ਸਫਾਈ ਹੋਈ ਵੀ। ਹਾਂ, ਉਰੇ
ਅੱਗੇ ਨਹੀਂ ਜਾਂਦੀ।
ਫੇਰ ਉੱਚੀ ਵੱਢਣ ਲੱਗਾ, ਧਰਤੀ ਦੇ ਨਾਲ ਨਾਲ ਖਸਕਾ ਕੇ ਲੈ ਕੇ ਆ ਉਹਨੂੰ।
ਇੱਕ
ਫੇਰ ਗਲਤ ਜਗ੍ਹਾ ਤੇ ਫੜੀ।
ਇੱਥੇ
ਸਫਾਈ ਸਫਾ ਇੱਥੇ ਵੱਢ ਕੇ ਉਰੇ ਕਿਆ ਕਰਨਾ ਹੈ? ਇਹਨੂੰ ਛੱਡ ਕੇ ਫਿਰ ਤਾਂ ਇੱਥੇ ਆ ਜਾਣਾ ਉਹਦੇ ਕੋਲ ਕੋਲ। ਚੱਲ। ਹਾਂ ਹਾਂ, ਕਿਆ ਕਰਦਾ? ਇੱਕੋ ਵਾਰ ਹੋ ਜਾਂਦਾ ਹੁੰਦਾ ਉਹ ਖਿੱਚੇ ਤੇ। ਇਹਦੇ ਤੋਂ ਜਿੱਕਣਾ ਚਰੀ ਵੱਢਦਾ ਹੁੰਦਾ, ਚਰੀ ਨੂੰ ਦੋ ਦੋ ਵਾਰ ਮਾਰਨਾ ਪੈਂਦਾ।
ਥੋੜੇ ਜਿਹੇ ਤੇ ਲੱਗਦੀ ਆ।
ਫਿਰ ਇੱਕੋ ਵੱਢ ਕੇ ਰੁਕ ਜਾ ਅੱਗੇ। ਇੱਕ ਵਾਰ ਵੱਢਿਆ, ਇੱਕ ਵਾਰ ਵੱਢਿਆ, ਇੱਥੇ ਹੱਥ 'ਚ ਇਕੱਠੇ ਕਰੀ ਜਾਈਦਾ ਹੁੰਦਾ।
ਇੱਕ ਆ ਵੀ ਅੱਧੇ ਵਿੱਚ ਫਸੇ ਹੋਏ ਆ ਵੱਡੇ ਹੋਏ।
ਹਾਂ, ਲੈ ਹੱਥ 'ਚ ਕਿਆ ਆ, ਫੇਰ ਚੱਕ ਕੇ ਫਿਰ ਇੱਧਰ ਰੱਖ ਤੇ ਆ ਦੋ ਡੱਕੇ ਜੇ, ਇਹ ਫੇਰ ਰੱਖ ਦੇਣੇ ਹੁਣ ਤਾਂ।
ਰੱਖੂੰਗੇ ਹੀ।
ਫਿਰ ਪੁੱਠਾ ਕੰਮ ਕਿਹਨੂੰ ਕਹਿੰਦੇ ਹੁੰਦੇ? ਜਾਂ ਕਹਿੰਦੇ ਵੀ ਇੱਕ ਕਰਕੇ ਕੋਲੇ ਐਂ ਕਰਕੇ ਗਾਹਾਂ ਰੱਖ ਲੈਣ ਚੱਕ, ਗਾਹਾਂ ਰੱਖ ਲੈਣ ਚੱਕ, ਗਾਹਾਂ ਰੱਖ ਲੈਣ ਚੱਕ ਕੇ। ਜਦ ਦੇਖਿਆ ਐਡਾ ਬੜਾ ਰੋਗ ਹੋ ਗਿਆ ਤਾਂ ਰੱਖ ਚੱਕ ਕੇ।
ਓਕੇ।
ਨਾ ਹੈ ਪਾ- ਮੈਂ ਤੇ ਹੁਣ ਚਾਟੇ ਖਾ ਲੈਣੇ ਆ। ਰੁਕ ਜਾ, ਪਿੱਛੇ ਹਟ, ਮੈਂ ਹੀ ਦੱਸਦਾ ਤੈਨੂੰ। ਲਓ, ਸਾਰਾ ਹੀ ਥੱਲੇ ਡੰਗਰ ਵੱਛੇ ਦਾ ਨਿਬੇੜ ਕੇ ਵਿੱਚ ਨੂੰ ਲਾਈਟ ਦੌੜ ਗਈ ਸੀਗੀ ਤੇ ਉਹ ਵੀ ਆ ਗਈ। ਤੇ ਇੱਧਰ ਬਣ ਰਿਹਾ ਜੀ ਪ੍ਰਸ਼ਾਦਾ। ਮਟਰ ਵਿੱਚ ਬੜੀਆਂ ਵੀ ਗੇਰੀਆਂ ਸੀ ਕਿ ਨਹੀਂ?
ਨਾ,
ਹੈਂ?
ਬੜੀਆਂ ਮੈਂ ਤਾਂ ਕਹਿੰਦੀ ਆਲੂ ਮਟਰ ਆ।
ਨਹੀਂ ਵੀ ਗੇਰ ਦੀ ਬੜੀਆਂ ਸਵਾਦ ਲੱਗਦੀਆਂ।
ਅਹ ਬੜੀਆਂ ਹੈ ਨਹੀਂ ਦੀਆਂ।
ਅੱਛਾ,
ਆਲੂ ਬੜੀਆਂ ਹੁੰਦੀਆਂ, ਆਲੂ ਮਟਰ ਅਸੀਂ।
ਆਲੂ ਮਟਰ ਬੜੀਆਂ,
ਬਸ ਹੁਣ ਤਾਂ ਕੰਮ ਸਾਊ ਕੰਮ ਆ।
ਕੰਮ ਸਾਰਨੇ ਵਾਲਾ ਕੰਮ ਤਾਂ।
ਹਾਂ, ਸਬਜ਼ੀ ਬਹੁਤ ਔਖੀ ਬਣਾਈ।
ਇੱਕ ਵਾਰ ਤੁਹਾਡਾ ਢਿੱਡ ਭਰਦੀ ਆ ਬਸ।
ਯਾਰ ਮੇਰੀ ਤਾਂ ਸਮਝ ਤੋਂ ਪਰੇ ਆ ਕੰਮ। ਮੈਂ ਇੱਥੇ ਇਹਨੂੰ ਆ ਕੇ ਪਤਾ ਨਹੀਂ ਕਾਤੇ ਇਹਨੂੰ ਇਹਨੂੰ ਖੋਲ ਕੇ ਖੜ ਜਾਂਦਾ ਏ, ਪਤਾ ਨਹੀਂ। ਸੁਖਵੀਰ, ਆਹ ਪ੍ਰਸ਼ਾਦ ਦਾ ਤੁਸੀਂ ਕਰਿਆ ਹੀ ਨਹੀਂ ਕੁਛ ਰੱਖਿਆ ਵਾ ਇੱਕਣੀ ਕਿਸੇ ਨੂੰ ਵੰਡ ਵੰਡ ਦਿੰਦੇ ਇਹਨੂੰ। ਤੇ ਆਹ ਲੈ ਉਹ ਉੱਦਣ ਲਿਆ ਕੇ ਰੱਖੀ ਸੀ ਮੈਂ, ਆਹ ਵੀ ਉੱਕਣੀ ਪਿਆ ਪੋਹਾ ਸ਼ੋਹਾ ਜਾਵੇ।
ਹਾਂ, ਉਹ ਤੋਂ
ਕਮਾਲੇ ਹੋਈ ਵੀ ਤੁਹਾਡੀ। ਚਾਹ ਪੱਤੀ ਲਿਆ ਕੇ ਰੱਖੀ ਸੀ ਉੱਦਣ ਮੈਂ, ਚਾਹ ਪੱਤੀ ਦਾ ਪੈਕਟ ਵੀ
ਮੈਂ ਚਾਹ ਪੱਤੀ ਹੁਣ ਇਕੱਠੀ ਥੋੜਾ ਦੇਣੀ ਆ।
ਨਹੀਂ, ਉਹ ਦਿਖੀ ਹੋਣੀ ਤੁਸੀਂ। ਮੈਂ ਫੇਰ ਦੇਖਿਆ ਤੁਹਾਡਾ, ਅੱਛਾ ਆਹ ਪਿਆ ਲੈ ਪਕੌੜੀਆਂ ਪਈਆਂ। ਇਹ ਇਸ ਵੀ ਦਾ ਦਾਲ ਕਾਹਦੀ ਪਈ ਆ? ਕਿਆ ਇਹ ਆ? ਅੱਛਾ ਉਹ ਹੈ ਮੇਥੇ।
ਪਤਾ ਨਹੀਂ ਕਿਆ ਹੈ।
ਸੁਖਵੀਰ,
ਇਡਲੀ ਡੋਸਾ ਹੈ।
ਇਹ ਫਿਰ ਡੋਸੇ ਬਣਾਇਆ ਕਾਹਦਾ ਤੁਸੀਂ ਹੁਣ? ਇਹ
ਜੈਸਮੀਨ ਬਿਨਾਂ ਕਿਹਨੇ ਬਣਾਉਣਾ ਬਸ।
ਇਹ ਹੋਈ ਰੱਖਿਆ ਵਾ ਫਿਰ ਇਹ ਡੋਸੇ ਰਾਹੀਂ ਕੱਲ੍ਹ ਨੂੰ ਬਣਾਉਂਦੇ ਆ। ਜੈਸਮੀਨ ਵਾਲੀ ਰੈਸਿਪੀ ਇੱਧਰ ਚਲਾਉਂਦੇ ਆ ਫਿਰ। ਇਹ ਹੋ ਗਿਆ। ਅੱਛਾ ਪਈਆਂ ਉਰੇ ਆਹ ਉੱਥੇ ਤੇ ਉਹ ਵੀ ਲਿਆਉਂਦੀ ਹੈ ਵੇਖਣੀ ਪਈਆਂ ਹਨਾ, ਆਪਣੀਆਂ ਜਿਹੜੀਆਂ ਮਹਾਰਾਸ਼ਟਰ ਤੇ ਉੱਥੇ ਮਹਾ ਉਹਦੇ 'ਚ ਤੇ ਲੈ ਕੇ ਆਏ ਤੇ
ਇਹ ਵੀ ਜੈਸਮੀਨ ਕਿਹਨੇ ਕਿਹਨੇ ਵਰਤਣੀ ਹੈ, ਇਹ ਵੀ ਜੈਸਮੀਨ ਬਿਨਾਂ ਕਿਹਨੇ ਵਰਤਣੀ ਹੈ।
ਹੈਂ।
ਹੁਣ ਮੈਨੂੰ ਕੱਢਾ ਕਹਿਣਾ
ਇਹ ਵਰਤ ਲੈਣੀਆਂ, ਬਣਾ ਬਣਾ ਕੇ ਤਾਂ ਤੈਂ ਦੇਣੀਆਂ ਹੁਣ ਸੇਵੀਆਂ, ਕਿਸੇ ਨੇ ਥੋੜ੍ਹਾ ਦੇਣੀਆਂ ਹੁਣ ਇਹ।
ਕਿਸੇ ਦੀ ਕਿਆ ਗੱਲ ਆ, ਅਸੀਂ ਤਾਂ ਬਿਮਾਰ ਆ, ਸੁੱਕੀ ਪੁੱਕੀ ਰੋਟੀ ਮਿਲ ਜਵੇ ਤੁਹਾਨੂੰ ਥੋੜੀ ਆ, ਸਮਝ ਗਏ?
ਅੱਛਾ ਹਾਂ,
ਹਾਂ, ਭਾਲਦੇ ਆ ਬਈ ਸਾਨੂੰ ਦੇ ਦਿਓ ਪਿੰਨੀਆਂ, ਅਸੀਂ ਤਾਂ ਆਪ ਬਿਮਾਰ ਆ।
ਚਲੋ ਠੀਕ ਹੈ।
ਆਹ, ਗਰੀਬਾਂ ਬਿਮਾਰ ਆ।
ਹਾਂ, ਕੱਲ੍ਹ ਕੁੱਲ ਨੂੰ ਖਤਮ ਕਰ ਲਓ ਇਹਨੂੰ। ਚਾਹ ਗੱਲ ਦੇ ਦਿਓ, ਆਹ ਫੁੱਲੀਆਂ ਜਿਹੀਆਂ ਚਾਹ ਦੇ ਵਿੱਚ ਪਾ ਕੇ ਜਾਂ ਦੁੱਧ ਵਿੱਚ ਪਾ ਕੇ ਬੜੀਆਂ ਸਵਾਦ ਬਣਦੀਆਂ ਇਹ।
ਹਮ, ਘੋਟਣਾ ਪਿਆ ਪਿਆ।
ਕੁੜ ਕੁੜਦੀ ਨਹੀਂ ਆ, ਘੁੱਟਣਾ ਘੁੰਮੂਗਾ ਇਹ 'ਚ ਨਾ।
ਹੂੰ, ਉਹ ਨਾ ਪਤਾ ਨਹੀਂ ਕਿਆ ਚੱਕਰ ਪੈ ਗਿਆ ਨਾ ਆ, ਪਤਾ ਨਹੀਂ ਕਿਆ ਚੱਕਰ ਪੈ ਗਿਆ, ਪਤਾ ਨਹੀਂ ਰਬੜ ਢਿੱਲੀ ਹੈ ਇਹਦੀ ਮੇਰੇ ਖਿਆਲ ਵਿੱਚ।
ਘੋਟਣਾ ਕਿ ਘੋਟਣਾ ਕਿ ਸੋਟਾ ਵੀ ਸੀਟੀ ਨਹੀਂ ਵੱਜੀ।
ਹੂੰ, ਸੂਤ ਹੋਏਗੀ, ਰਬੜ ਢਿੱਲੀ ਹੋਏਗੀ, ਰਬੜ ਟਾਊਗੀ।
ਇਹ ਵੀ ਗੱਲ ਠੀਕ ਹੈ।
ਫਰਿੱਜ 'ਚ ਰੱਖ, ਥੋੜੀ ਜਿਹੀ ਕੈੜੀ ਹੋ ਜੂਗੀ
ਕਿਆ ਚੀਜ਼?
ਰਬੜ। ਜਾਂ ਕਿਤੇ ਸੰਦੀਪ ਰੋਪੜ ਵੀ ਫਿਰ ਲਿਆਉਣਾ।
ਸ਼ਾਬਾਸ਼ ਹੈ।
ਦਵਾਈਆਂ ਖਾ ਖਾ ਕੇ ਮੂੰਹ ਵੀ ਆ ਗਿਆ, ਛਾਲੇ ਆ ਗਏ।
ਉਹ ਤਾਂ ਸਾਰਿਆਂ ਦੀ ਹੈ ਵਾ।
ਨਾ ਮੈਂ ਤਾਂ ਕੁਛ ਨਹੀਂ ਕਹਿੰਦੀ।
ਗਲਾ ਵੀ ਉਹ ਕਰਨਾ ਤਾਂ ਜਾਂ ਤਾਂ ਮੱਕੀ ਦੀ ਰੋਟੀ ਹੁੰਦੀ ਫੇਰ ਤਾਂ
ਹਾਂ ਅੱਛਾ, ਕੋਈ ਨਹੀਂ। ਵਿੱਕੀ ਸਗੋਂ ਮੈਨੂੰ ਐਂ ਕਹਿ ਕੇ ਗਿਆ, ਕਹਿੰਦਾ ਰਹਿਣ ਦੇ, ਰੋਟੀ ਨਹੀਂ ਬਣਦੀ, ਚੌਲ ਬਣਾ ਦੇ। ਮੈਂ ਕਿਹਾ ਪਾਪਾ ਜੀ ਨੇ ਨਹੀਂ ਚੌਲ ਖਾਣੇ, ਉਹ ਉਹਨਾਂ ਨੇ ਖਰਾਬ ਕਰਨੇ।
ਫਿਰ ਤਾਂ ਚੌਲ ਵੀ ਨਹੀਂ ਬਣਾਏ।
ਨਹੀਂ, ਮੈਂ ਕਿਹਾ ਅਸੀਂ ਖਾਣੀ ਓ ਨਹੀਂ ਹੈਗੀ।
ਹਾਂ,
ਪਾਪਾ ਜੀ ਯਾਰ ਨੇਤਰ ਸਿੰਘ ਖਾ ਲਵੇ ਬਸ।
ਚਲੋ ਫਿਰ ਤਾਂ ਠੀਕ ਹੈ। ਫਿਰ ਤਾਂ ਮੈਂ ਉੱਥੇ ਜਾ ਆਉਣਾ ਤਾਂ ਮਾੜਾ ਜਿਹਾ ਮੈਂ ਤਾਂ ਬੇਲਾ ਚੌਂਕ ਮਾਰ ਆਉਣਾ ਤਾਂ ਕਿਹੜਾ ਮੇਰੇ ਵਾਸਤੇ ਵੀ ਕਾਹਨੂੰ ਬਣਾਉਣੀ ਸੀ ਫਿਰ।
ਕਿੱਥੇ ਹੋਰ ਠੀਕ ਹੋ ਗਏ ਹੁਣ ਬਿਰਲਾ ਚੌਂਕ ਜਾਣ ਨੂੰ। ਇਹ ਮਹਾਰਾਜ ਤੂੰ ਹੀ ਹੈ ਗਰੀਬ ਬਾਬਾ।
ਜੇ ਤੁਸੀਂ ਮੈਂ ਕੱਲ ਤੁਹਾਨੂੰ ਗੋਲੀ ਦੱਸੀ ਤੀ ਨਾ ਜਿਹੜੀ, ਜੇ ਲੈ ਆਉਂਦੇ ਹੁਣ ਮੈਂ ਕਲੀਅਰ ਹੋ ਜਾਣਾ ਤਾਂ। ਮੈਨੂੰ ਖੁਦ ਪਤਾ ਨਾ, ਮੈਂ ਲੰਦੀ ਰਹਿੰਦੀ, ਮੇਰੇ ਕੋਲ ਪਈਆਂ ਤੀਆਂ ਉਹ ਗੋਲੀਆਂ, ਖਤਮ ਹੋ ਗਈਆਂ।
ਚਲ ਨਿਬੜਿਆ ਕੰਮ ਆ ਵੀ। ਬਈ ਰਲ ਮਿਲ ਕੇ ਕੰਮ ਕਰ ਲੈਣਾ ਚਾਹੀਦਾ, ਉਹਦੇ ਵਰਗੀ ਰੀਸ ਨਹੀਂ ਹੈਗੀ। ਲਓ। ਇਸ ਵੀ ਰਾਤ ਚੁਕੰਦਰ ਜਿਹਦੇ ਵਿੱਚ ਤੇ ਆਉਂਦਾ ਕੁਛ ਸਵਾਦ ਖਾਣ ਨੂੰ ਕਿ ਨਹੀਂ?
ਕੁਛ ਨਹੀਂ ਹੈਗਾ, ਸੁੱਕੇ ਵੇ ਆ ਇਹ।
ਓਏ ਹੋਏ, ਰੱਖੇ ਹੋਏ ਕਾਹਤੇ ਇੱਥੇ ਫਿਰ? ਉਹ ਵੀ ਨਹੀਂ ਲਿਆ ਹੋਏ ਹੁਣ ਨਾ, ਕਿਆ ਕਹਿੰਦੇ ਆ ਉਹ ਖਾਣ ਵਾਸਤੇ ਆਪਣੇ। ਹੁਣ ਰੋਪੜ ਮੇ ਤੇ ਜਾ ਨਹੀਂ ਹੁੰਦਾ। ਸੰਤਰੇ ਜੇ ਆਪਣਾ ਕਿੰਨੂ ਸਵੇਰੇ ਆ ਵੀ ਪਿਆ ਕੁਛ। ਕਿਆ ਇਹ ਆ ਗਿਆ? ਇਹ
ਦਾਲ।
ਇਹ ਕਿਹੜੀ ਹੈ?
ਮੂੰਗੀ ਮਸਰੀ।
ਇਹ ਕਾਹਦੇ ਵਾਲੀ ਮੂੰਗੀ ਮਸਰੀ ਹੈ?
ਲੈ ਕੱਢੀ ਆ ਜਿਹੜੀ ਤੜਕੀ ਦੀ ਤੁਸੀਂ ਰਾਤ ਨੂੰ।
ਆਹ ਜਿਹੜੀ ਰਾਤ ਵਾਲੀ ਹੈ ਫਿਰ।
ਲੈ।
ਫਿਰ ਮੈਂ ਹੁਣ ਕਿਆ ਕਹਿਣਾ ਤੈਨੂੰ ਯਾਰ, ਰਾਤ ਤੋਂ ਪਹਿਲਾਂ ਵੀ ਪਈ ਤੀ ਇਹ ਤਾਂ ਰਾਤ ਵਾਲੀ ਨਾਲ। ਤੇ ਆ ਕਿਆ ਪਿਆ ਇਹ? ਆ ਕਿਆ ਹੈ?
ਖਿਚੜੀ ਕੱਢੀ ਆ ਇਹ, ਵਿੱਕੀ ਕਹਿੰਦਾ ਮੈਂ ਇਹ ਖਾ ਲੂੰਗਾ।
ਉਹ ਫਿਰ ਇੱਕ ਵਿੱਕੀ ਦਾ ਖਾਊਂਗਾ, ਅਸੀਂ ਵੀ ਖਾ ਲੂੰਗੇ ਫਿਰ ਇਹਨੂੰ। ਠੀਕ ਆ, ਬਾਕੀ ਦਹੀਂ ਵੀ ਪਿਆ ਵਿੱਚ ਨਾ। ਚਲੋ ਇਹ ਵੀ ਨਿਬੜਿਆ ਕੰਮ, ਕੁਛ ਨਹੀਂ ਹੈਗਾ ਇੱਥੇ। ਇਹ 'ਚ ਤਾਂ ਪਾਣੀ ਰੱਖ ਹੋਣਾ ਉੱਪਰ। ਆਹ ਖਿਚੜੀ ਦੇ ਵਿੱਚ ਪੈ ਜਾਊਗਾ ਥੋੜ੍ਹੀ ਜਿਹੀ ਸਬਜ਼ੀ ਸੁਬਜ਼ੀ ਜਿਹੀ ਪਾ ਕੇ ਮਸਲਾ ਹੱਲ ਹੋ ਜੂ। ਬਾਬਿਆਂ ਨੂੰ ਭੋਗ
ਭੋਗ ਲਿਆ।
ਭੋਗ ਲੱਗਣਾ ਹਨਾ। ਕਰਨ ਕਿੱਧਰ ਚਲੇ ਗਿਆ ਹੁਣ? ਚੁਬੜੀ ਤਾਂ ਏ ਅੱਬੂ, ਏ ਸਤਿ ਸ਼੍ਰੀ ਅਕਾਲ ਬੁਲਾਓ, ਪਾਓ ਸਤਿ ਸ਼੍ਰੀ ਅਕਾਲ। ਇੱਧਰ ਦੇਖ, ਫਿਰ ਰੋਪੜ ਨੂੰ ਨਹੀਂ ਜਾਣਾ? ਰਾਤ ਕਿਆ ਕਰਨਗੇ ਤੇ ਰੋਪੜ ਨੂੰ? ਆਪਾਂ ਹੁਣ ਵੀ ਜਾਣਾ। ਮੈਂ ਦੀਦੀ ਨੂੰ ਮੈਂ ਫੋਨ ਕਰਤਾ ਵੀ ਅਸੀਂ ਰੋਪੜ ਨੂੰ ਜਾਣਾ ਹੈ, ਵੀ ਮੈਂ ਸ਼ਿਵਰੀਤ ਨੇ ਤੇ ਹੋਰ ਕਿਨੇ।
ਬੋਲ ਪਾਓ ਬੋਲ ਪਾਓ।
ਬੂਟ ਤਾਂ ਬਾਅਦ ਚ ਪਾਉਂਗਾ, ਪਹਿਲਾਂ ਮੈਨੂੰ ਦੱਸ ਕਿਹਨੇ ਕਿਹਨੇ ਜਾਣਾ ਭਲਾ?
ਮੈਂ ਕਾ
ਹਾਂ, ਕਿਹਨੇ?
ਕੰਨ
ਤੂੰ ਹੋ ਗਈ ਕਿ ਕਰਨ ਹੋ ਗਿਆ, ਹੋਰ ਕੌਣ?
ਖੰਡ ਮੈਂ।
ਹੋਰ ਦੀਦੀ ਹੈ ਨਾ। ਬਸ ਵੀ ਤਿੰਨੇ ਜਾਊਂਗਾ, ਮੈਨੂੰ ਨਹੀਂ ਲੈ ਕੇ ਜਾਣਾ
ਤੇ ਤੇ
ਫੇਰ? ਚੱਲ ਚੱਲੀਏ ਫਿਰ। ਚੱਲ ਹੁਣ ਤੂੰ ਰਹਿਣ ਦੇ, ਛੱਡ ਪਰੇ, ਜਾਣਾ ਨਹੀਂ ਹੁਣ, ਕੱਲ੍ਹ ਨੂੰ ਜਾਊਂਗੇ, ਹਨੇਰਾ ਹੋ ਗਿਆ ਜ਼ਿਆਦਾ ਹੁਣ। ਤੂੰ ਦੇਖ ਲਾ, ਠੀਕ ਆ? ਹਾਂ ਬਈ ਕਰਨ ਓਏ, ਉਹ ਕਰਨਾ
ਹਾਂਜੀ।
ਕਿਆ ਕਰਦਾ?
ਹੁਣ
ਚਲ ਬਾਬੇ ਨੂੰ ਭੋਗ ਲਵਾ ਕੇ ਉੱਪਰ ਚੱਲ।
ਓਕੇ।
ਚਲੋ ਜੀ, ਠੀਕ ਹੈ ਜੀ, ਅਗਲੇ ਵਲੌਗ 'ਚ ਮਿਲਦੇ ਜੀ ਤੁਹਾਨੂੰ ਫਿਰ। ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਜੀ ਤੁਹਾਨੂੰ ਸਾਰਿਆਂ ਨੂੰ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ।